ਯਾ ਜੋ ਮੋਰਚਾ ਚੱਲ ਰਿਹਾ ਹੈ ਇੱਕ ਕਿਸ ਗੱਲ ਨੂੰ ਲੈ ਕੇ ਚੱਲ ਰਿਹਾ ਹੈ ਕਿ ਐਸ ਕੇ ਐਮ ਨਾਨ ਪੋਲਿਟਿਕਲ ਕੋਈ ਕੇਵਲ ਕੱਲਾ ਜਿਹਾ ਸੀ ਕਹੀਏ ਵੀ ਕਿਸਾਨਾਂ ਦੀ ਲੜਾਈ ਹੈ ਕਿਸਾਨ ਹੋਣ ਦੇ ਨਾਲ ਨਾਲ ਅਸੀਂ ਸਿੱਖੀ ਸਰੂਪ ਵਾਲੇ ਲੋਕ ਵੀ ਆ ਅਸੀਂ ਸਿੱਖ ਆ ਜਿਸ ਗੁਰੂ ਤੋਂ ਅਸੀਂ ਸ਼ਕਤੀ ਲੈ ਕੇ ਜੀਵਨ ਜਿਉ ਰਹੇ ਆ ਅਗਰ ਉਸ ਗੁਰੂ ਨੂੰ ਬੱਚਾ ਨੇ ਹੁੰਦਿਆ ਕੋਈ ਉਹਦੀ ਬੇਅਦਬੀ ਕਰੇ ਕੋਈ ਉਹਦਾ ਨਰਾਦਰ ਕਰੇ ਤਾਂ ਫਿਰ ਬੱਚੇ ਦਾ ਆਪਣੇ ਆਪ ਇੱਕ ਫਰਜ਼ ਬਣ ਜਾਂਦਾ ਹੈ ਕਿ ਉਹ ਨਰਾਦਰ ਕਰਨ ਵਾਲਿਆਂ ਦੇ ਖਿਲਾਫ ਡੱਟ ਕੇ ਖੜੇ ਕਿ ਜੀ ਵਾਹਿਗੁਰੂ ਕਿਰਪਾ ਕਰੇ ਅਗਰ ਗੁਰੂ ਨਾਨਕ ਪਾਤਸ਼ਾਹ ਨੇ ਚਾਹਿਆ ਐਸ ਮੋਰਚੇ 'ਚੋਂ ਅਸੀਂ ਜਿਉਂਦੇ ਵਾਪਸ ਆਏ ਤਾਂ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਭਾਈ ਵਡਾਲਾ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਲੜਾਈ ਨੂੰ ਅੱਗੇ ਤੋਰਾਂਗੇ ਕਿ 328 ਸਰੂਪ ਗਾਇਬ ਹੋ ਗਏ। ਔਰ ਉਹਨਾਂ ਦੀ ਜੋ ਗੱਲ ਨਿਕਲ ਕੇ ਆ ਰਹੀ ਹੈ ਉਹ ਇਹ ਹੈ ਕਿ ਇੱਕ ਕਮਿਸ਼ਨ ਬਣ ਗਿਆ ਉਸ ਕੋਤਾਈ ਦੇ ਖਿਲਾਫ। ਗੁਰੂ ਗ੍ਰੰਥ ਸਾਹਿਬ ਜਾਗਤ ਜੋਤ ਗੁਰੂ ਹੈ। ਕਿਸੇ ਨੂੰ ਕੋਈ ਅਧਿਕਾਰ ਨਹੀਂ। ਕਿ ਉਹਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਕਰੇ ਕੋਈ ਉਹਦੀ ਬੇਅਦਬੀ ਕਰੇ ਕਿਸੇ ਨੂੰ ਕੋਈ ਰਾਈਟ ਨਹੀਂ ਨਾ ਕਿਸੇ ਸਿੱਖ ਨੂੰ ਨਾ ਕਿਸੇ ਸਸਤਾ ਨੂੰ ਔਰ ਉਹ ਜਿਹੜੇ ਸਰੂਪ ਗਏ ਸਾਡੇ ਆਮ ਸਿੱਖ ਜਗਤ ਦੇ ਅੰਦਰ ਇੱਕ ਖਲਸਾ ਹੈ ਔਰ ਕੱਲਾ ਖਲਸਾ ਨਹੀਂ ਸਾਡੇ ਨਾਲ ਰੋਜ਼ ਹੋ ਵੀ ਰਹੀਆਂ ਨੇ ਆਪਾਂ ਦੇਖ ਰਹੇ ਹਾਂ ਕਦੇ ਗੁਰੂ ਸਾਹਿਬ ਦੇ ਸਰੂਪ ਦੇ ਵਿੱਚੋਂ ਕੁਝ ਅੰਗ ਉੱਥੇ ਖੰਡਾ ਦਿੱਤੇ ਜਾਂਦੇ ਨੇ ਕਦੇ ਕੁਝ ਉੱਥੇ ਖਨਾ ਦਿੱਤੇ ਜਾਂਦੇ ਨੇ ਕਦੇ ਕਿਤੇ ਉਹਦਾ ਨਾ ਉਹਨਾਂ ਦਾ ਨਰਾਦਰ ਹੋ ਜਾਂਦਾ ਹੈ ਕਦੇ ਕਿਤੇ ਉਹਨਾਂ ਦਾ ਨਰਾਦਰ ਹੋ ਜਾਂਦਾ ਹੈ ਤਾਂ ਫਿਰ ਸਾਨੂੰ ਇਹ ਲੱਗਦਾ ਹੈ ਕਿ ਕਿਤੇ ਉਹ ਸਮੇਂ ਇਹ ਸਾਰਾ ਕਿਸੇ ਸਾਜ਼ਿਸ਼ ਤੇ ਤਹਿਤ ਤੇ ਨਹੀਂ ਹੋਇਆ ਜਾਂ ਨਾਲ ਦੀ ਨਾਲ ਸਾਡੀ ਕੌਮ ਨੂੰ ਇਹ ਵੀ ਇੱਕ ਡਰ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਛਾਪੀ ਗਈ ਇੱਕ ਕਿਤਾਬ ਜਿਹਦੇ ਅੰਦਰ ਹਿੰਦੀ ਦੇ ਵਿੱਚ ਛਾਪੀ ਗਈ ਆ ਕਿਤਾਬ ਉਹ ਔਰ ਉਹਦੇ ਅੰਦਰ ਸਾਡੇ ਸਤਿਗੁਰਾਂ ਦੇ ਕਰੈਕਟਰ ਨੂੰ ਇੰਨੇ ਬੁਰਾ ਬਣਾ ਕੇ ਪੇਸ਼ ਕੀਤਾ ਗਿਆ ਔਰ ਉਹਦੇ ਤੇ ਮੋਹਰ ਸ਼੍ਰੋਮਣੀ ਕਮੇਟੀ ਦੀ ਲੱਗ ਰਹੀ ਹੈ ਜਿਸ ਤਰੀਕੇ ਦੇ ਨਾਲ ਉਸ ਕਿਤਾਬ ਦੇ ਵਿੱਚ ਸਤਿਗੁਰਾਂ ਦੇ ਕਰੈਕਟਰ ਦੇ ਉੱਤੇ ਉਂਗਲ ਚੁੱਕੀ ਗਈ ਹੈ ਕਿਤੇ ਕੱਲ ਨੂੰ ਸਾਡੀ ਉਹ ਗੁਰਬਾਣੀ ਹੈ ਜੋ ਉਹ ਸਾਡੇ ਸਤਿਗੁਰਾਂ ਦੀ ਉਹਨੇ ਇੱਕ ਬਖਸ਼ਿਸ਼ ਕੀਤੀ ਹੋਈ ਹੈ ਕੌਮ ਨੂੰ ਕੌਮ ਦਾ ਜੀਵਨ ਜਾਚ ਆ ਜਿਹਦੇ ਵਿੱਚ ਉਸ ਕੁਰਬਾਨੀ ਦੇ ਨਾਲ ਛੇੜਛਾੜ ਕਰਕੇ ਕਿਤੇ ਉਹ ਲੋਕ ਕੌਮ ਨੂੰ ਉਹਦੀ ਦਿਸ਼ਾ ਤੋਂ ਹੀ ਤਾਂ ਨਹੀਂ ਭੜਕਾ ਦਿੱਤਾ ਜਾਏਗਾ ਅੱਜ ਆਪਾਂ ਇੱਥੇ ਲਗਾਤਾਰ ਲੰਬੇ ਸਮੇਂ ਤੋਂ ਚੱਲ ਰਹੇ ਮੋਰਚੇ ਨੇ ਹੋਰ ਮਜ਼ਬੂਤ ਕਰਨ ਦੇ ਲਈ ਔਰ ਜਿਸ ਤਰੀਕੇ ਦੇ ਨਾਲ ਐਸਕੇਮ ਨਾਨ ਪੋਲਿਟিক্যাল ਨੇ ਖਨੋਰੀ ਦੇ ਵਿੱਚ ਚੱਲ ਰਹੇ ਮੋਰਚੇ ਦੇ ਦੌਰਾਨ ਭਾਈ ਸਾਹਿਬ ਭਾਈ ਬਲਦੇਵ ਸਿੰਘ ਵਿਡਾਲਾ ਜੀ ਜਿਸ ਵੇਲੇ ਸਾਡੇ ਉੱਥੇ ਮੋਰਚੇ ਨੂੰ ਸਮਰਥਨ ਦੇਣ ਦੇ ਲਈ ਜਾਂਦੇ ਸੀ ਸੰਗਤਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਨ ਦੀ ਇਹਨਾਂ ਨੇ ਲਗਾਤਾਰ ਇੱਕ ਲਹਿਰ ਚਲਾ ਕੇ ਰੱਖੀ ਉੱਥੇ ਤਾਂ ਉੱਥੇ ਇੱਕ ਗੱਲ ਆਈ ਸੀ ਸਾਹਮਣੇ ਇਹ ਜੋ ਮੋਰਚਾ ਚੱਲ ਰਿਹਾ ਹੈ ਇੱਕ ਕਿਸ ਗੱਲ ਨੂੰ ਲੈ ਕੇ ਚੱਲ ਰਿਹਾ ਹੈ। ਔਰ ਉਸ ਦਿਨ ਸਾਰੀ ਸਿਚੁਏਸ਼ਨ ਤੇ ਥੋੜੇ ਸਮੇਂ ਦੇ ਵਿੱਚ ਜਿੰਨਾ ਕੁ ਅਸੀਂ ਚਰਚਾ ਹੋ ਸકી ਵਿਚਾਰ ਹੋਈ ਮੰਨਨੇ ਸੋਚਿਆ ਕਿ ਐਸਕੇਮ ਨਾਨ ਪੋਲੀਟੀਕਲ ਕੋਈ ਕੇਵਲ ਕੱਲਾ ਜਿਹਾ ਜੇ ਅਸੀਂ ਕਹੀਏ ਵੀ ਕਿਸਾਨਾਂ ਦੀ ਲੜਾਈ ਹੈ। ਕਿਸਾਨ ਹੋਣ ਦੇ ਨਾਲ ਨਾਲ ਅਸੀਂ ਸਿੱਖੀ ਸਰੂਪ ਵਾਲੇ ਲੋਕ ਵੀ ਆ ਅਸੀਂ ਸਿੱਖ ਆ। ਤੇ ਜੇ ਅਸੀਂ ਸਿੱਖ ਆ ਤਾਂ ਸਾਡੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਅੱਜ ਸਤਿਗੁਰੂ ਧੰਤਨ ਗੁਰੂ ਗ੍ਰੰਥ ਸਾਹਿਬਹਾਰਾ ਸੱਚੇ ਪਾਤਸ਼ਾਹ ਤੱਕ ਅਸੀਂ ਉਹਨਾਂ ਨੂੰ ਆਪਣਾ ਗੁਰੂ ਮੰਨ ਕੇ ਚੱਲ ਰਹੇ ਆ ਤਾਂ ਫਿਰ ਜਦੋਂ ਸਾਡੇ ਗੁਰੂ ਨੇ ਜਿਨ੍ਹਾਂ ਤੋਂ ਅਸੀਂ ਮਾਰਗਦਰਸ਼ਨ ਲੈ ਕੇ ਚੱਲਦੇ ਆ ਜਿਨ੍ਹਾਂ ਨੂੰ ਅਸੀਂ ਸਾਰਾ ਸਾਡਾ ਸਿੱਖ ਜਗਤ ਜਾਗਤ ਜੋਤ ਮੰਨਦਾ ਹੈ ਜਿਨ੍ਹਾਂ ਨੂੰ ਮਾਨਯੋਗ ਸੁਪਰੀਮ ਕੋਰਟ ਵਰਗੇ ਅਧਾਰਿਆਂ ਨੇ ਵੀ ਜਗਤ ਜੋਤ ਦਾ ਰਤਬਾ ਦਿੱਤਾ ਹੈ ਤੇ ਸਾਡੇ ਦੇ ਗੁਰੂ ਸਾਹਿਬ ਖੁਦ ਕਹਿ ਕੇ ਗਏ ਨੇ ਕਿ ਇਹ ਜਗਤ ਜੋਤ ਨੇ ਜਿਨ੍ਹਾਂ ਦੇ ਅਸੀਂ ਪਰੋਕਾਰ ਜਿਨ੍ਹਾਂ ਦੇ ਅਸੀਂ ਬੱਚੇ ਆ ਤਾਂ ਉਹਨਾਂ ਦੇ ਵਿੱਚੋਂ ਸਾਡੀ ਫਿਰ ਇੱਕ ਜ਼ਿੰਮੇਵਾਰੀ ਬਣਦੀ ਸੀ ਸਾਰਿਆਂ ਦੀ ਕਿ ਅੱਜ ਜਿਸ ਗੁਰੂ ਤੋਂ ਅਸੀਂ ਸ਼ਕਤੀ ਲੈ ਕੇ ਜੀਵਨ ਜਿਉ ਰਹੇ ਹਾਂ ਅਗਰ ਉਸ ਗੁਰੂ ਨੂੰ ਬੱਚਾ ਨੇ ਹੁੰਦਿਆਂ ਕੋਈ ਉਹਦੀ ਬੇਅਦਬੀ ਕਰੇ ਕੋਈ ਉਹਦਾ ਨਰਾਦਰ ਕਰੇ ਤਾਂ ਫਿਰ ਬੱਚੇ ਦਾ ਆਪਣੇ ਆਪ ਇੱਕ ਫਰਜ਼ ਬਣ ਜਾਂਦਾ ਹੈ ਕਿ ਉਹ ਨਰਾਦਰ ਕਰਨ ਵਾਲਿਆਂ ਦੇ ਖਿਲਾਫ ਡਟ ਕੇ ਖੜੇ ਸੋ ਉਹਦੇ ਚ ਅਸੀਂ ਉਸਦੇ ਨੇ ਇੱਕ ਕਮਿਟਮੈਂਟ ਕੀਤੀ ਸੀ ਵਾਅਦਾ ਕੀਤਾ ਸੀ ਐਸ ਕੇਐਮ ਨਾਨ ਪੋਲਿਟਿਕਲ ਨੇ ਕਿ ਜੀ ਵਾਹਿਗੁਰੂ ਕਿਰਪਾ ਕਰੇ ਅਗਰ ਗੁਰੂ ਨਾਨਕ ਪਾਤਸ਼ਾਹ ਨੇ ਚਾਹਿਆ ਇਸ ਮੋਰਚੇ 'ਚੋਂ ਅਸੀਂ ਜਿਉਂਦੇ ਵਾਪਸ ਆਏ ਤਾਂ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਭਾਈ ਵਿਡਾਲਾ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਲੜਾਈ ਨੂੰ ਅੱਗੇ ਤੋਰਾਂਗੇ ਔਰ ਵਾਹਿਗੁਰੂ ਕਿਰਪਾ ਕਰਨ ਸਾਡੇ ਸਾਰੇ ਸਿੱਖ ਜਗਤ ਦੇ ਉੱਤੇ ਸਾਡੀ ਕੌਮ ਤੇ ਅਸੀਂ ਇਹਨੂੰ ਜਿੱਤਾਂਗੇ ਜਿੱਤ ਤੱਕ ਲੈ ਕੇ ਜਾਵਾਂਗੇ ਅੱਜ ਸਾਡਾ ਇੱਥੇ ਪ੍ਰੈਸ ਕਾਨਫਰੰਸ ਕਰਨ ਦਾ ਜਿਹੜਾ ਮੇਨ ਪਰਪਸ ਹੈ ਸੀ ਕਿ ਇਸ ਲਈ ਆਇਆ ਹਾਂ ਕਿ ਦੇਖੋ ਇਨਾ ਲੰਬਾ ਸਮਾਂ ਹੋ ਗਿਆ ਇੱਕ ਪ੍ਰੋਟੈਸਟ ਚੱਲ ਰਹੇ ਨੂੰ ਇੱਕ ਅੰਦੋਲਨ ਚੱਲ ਰਿਹਾ ਹੈ ਅੰਦੋਲਨ ਕਿਉਂ ਚੱਲ ਰਿਹਾ ਹੈ ਸਵਾਲ ਇਹ ਹੈ ਕਿ 328 ਸਰੂਪ ਗਾਇਬ ਹੋ ਗਏ ਔਰ ਉਹਨਾਂ ਦੀ ਜੋ ਗੱਲ ਨਿਕਲ ਕੇ ਆ ਰਹੀ ਹੈ ਉਹ ਇਹ ਹੈ ਕਿ ਇੱਕ ਕਮਿਸ਼ਨ ਬਣ ਗਿਆ ਉਸ ਕੋਤਾਈ ਦੇ ਖਿਲਾਫ ਕਿਉਂਕਿ ਗੁਰੂ ਗ੍ਰੰਥ ਸਾਹਿਬ ਜਗਤ ਜੋਤ ਗੁਰੂ ਹੈ ਕਿਸੇ ਨੂੰ ਕੋਈ ਅਧਿਕਾਰ ਨਹੀਂ ਕਿ ਉਹਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਕਰੇ ਕੋਈ ਉਹਦੀ ਬੇਅਦਬੀ ਕਰੇ ਕਿਸੇ ਨੂੰ ਕੋਈ ਰਾਈਟ ਨਹੀਂ ਨਾ ਕਿਸੇ ਸਿੱਖ ਨੂੰ ਨਾ ਕਿਸੇ ਸੰਸਤਾ ਨੂੰ ਕਿਸੇ ਨੂੰ ਕੋਈ ਰਾਈਟ ਨਹੀਂ ਹੈ ਔਰ ਉਹ ਜਿਹੜੇ ਸਰੂਪ ਗਏ ਸਾਡੇ ਆਮ ਸਿੱਖ ਜਗਤ ਦੇ ਅੰਦਰ ਇੱਕ ਖਾਲਸਾ ਹੈ ਔਰ ਇਕੱਲਾ ਖਾਲਸਾ ਨਹੀਂ ਸਾਡੇ ਨਾਲ ਰੋਜ਼ ਹੋ ਵੀ ਰਹੀਆਂ ਨੇ ਅੱਪਾ ਦੇਖ ਰਹੇ ਹਾਂ ਕਦੇ ਗੁਰੂ ਸਾਹਿਬ ਦੇ ਸਰੂਪ ਦੇ ਵਿੱਚੋਂ ਕੁਝ ਅੰਗ ਉੱਥੇ ਖੰਡਾ ਦਿੱਤੇ ਜਾਂਦੇ ਨੇ ਕਦੇ ਕੁਝ ਉੱਥੇ ਖੰਡਾ ਦਿੱਤੇ ਜਾਂਦੇ ਨੇ ਕਦੇ ਕਿਤੇ ਉਹਦਾ ਨਾ ਉਹਨਾਂ ਦਾ ਨਰਾਦਰ ਹੋ ਜਾਂਦਾ ਹੈ ਕਦੇ ਕਿਤੇ ਉਹਨਾਂ ਦਾ ਨਰਾਦਰ ਹੋ ਜਾਂਦਾ ਹੈ ਤਾਂ ਫਿਰ ਸਾਨੂੰ ਇਹ ਲੱਗਦਾ ਹੈ ਕਿ ਕਿਤੇ ਉਸ ਸਮੇਂ ਇਹ ਸਾਰਾ ਕਿਸੇ ਸਾਜ਼ਿਸ਼ ਦੇ ਤਹਿਤ ਤੇ ਨਹੀਂ ਹੋਇਆ ਜਾਂ ਨਾਲ ਦੀ ਨਾਲ ਸਾਡੀ ਕੌਮ ਨੂੰ ਇਹ ਵੀ ਇੱਕ ਡਰ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਛਾਪੀ ਗਈ ਇੱਕ ਕਿਤਾਬ ਜਿਹਦੇ ਅੰਦਰ ਹਿੰਦੀ ਦੇ ਵਿੱਚ ਛਾਪੀ ਗਈ ਆ ਕਿਤਾਬ ਉਹ ਔਰ ਉਹਦੇ ਅੰਦਰ ਸਾਡੇ ਸਤਿਗੁਰਾਂ ਦੇ ਕਰੈਕਟਰ ਨੂੰ ਇੰਨੇ ਬੁਰਾ ਬਣਾ ਕੇ ਪੇਸ਼ ਕੀਤਾ ਗਿਆ ਔਰ ਉਹਦੇ ਤੇ ਮੋਹਰ ਸ਼੍ਰੋਮਣੀ ਕਮੇਟੀ ਦੀ ਲੱਗ ਰਹੀ ਹੈ ਤਾਂ ਸਾਨੂੰ ਇਹ ਖਦਸਾ ਹੋਰ ਵੀ ਮਤਲਬ ਗਹਿਰਾ ਹੋ ਜਾਂਦਾ ਹੈ ਗੰਭੀਰ ਹੋ ਜਾਂਦਾ ਹੈ ਕਿ ਕਿਤੇ ਸਾਡੀ ਜਿਸ ਤਰੀਕੇ ਦੇ ਨਾਲ ਉਸ ਕਿਤਾਬ ਦੇ ਵਿੱਚ ਸਤਿਗੁਰਾਂ ਦੇ ਕਰੈਕਟਰ ਦੇ ਉੱਤੇ ਉਂਗਲ ਚੁੱਕੀ ਗਈ ਹੈ ਕਿਤੇ ਕੱਲ ਨੂੰ ਸਾਡੀ ਉਹ ਗੁਰਬਾਣੀ ਆ ਜੋ ਜੋ ਸਾਡੇ ਸਤਿਗੁਰਾਂ ਦੀ ਨੇ ਇੱਕ ਬਖਸ਼ਿਸ਼ ਕੀਤੀ ਹੋਈ ਐ ਕੌਮ ਨੂੰ ਕੌਮ ਦਾ ਜੀਵਨ ਜਾਚ ਆ ਜਿਹਦੇ ਵਿੱਚ ਉਸ ਗੁਰਬਾਣੀ ਦੇ ਨਾਲ ਛੇੜਛਾੜ ਕਰਕੇ ਕਿਤੇ ਉਹ ਲੋਕ ਕੌਮ ਨੂੰ ਉਹਦੀ ਦਿਸ਼ਾ ਤੋਂ ਹੀ ਤਾਂ ਨਹੀਂ ਭੜਕਾ ਦਿੱਤਾ ਜਾਏਗਾ ਇਹ ਵੀ ਇੱਕ ਵੱਡਾ ਖਤਸਾ ਹੈ ਸੋ ਅਸੀਂ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਅੱਜ ਇੱਥੇ ਹਾਜ਼ਰੀ ਭਰਨ ਆਏ ਆ ਅੱਜ ਅਸੀਂ ਪੂਰਨ ਤੌਰ ਦੇ ਉੱਤੇ ਇਹ ਹਾਜ਼ਰੀ ਇਸ ਲਈ ਭਰਨਾ ਹੈ ਕਿ ਅਸੀਂ ਕਮਿਟਮੈਂਟ ਕੀਤੀ ਹੈ ਕਿ ਅਸੀਂ ਇਹਦੇ ਨਾਲ ਭਾਈ ਉਡਾਲਾ ਜਿਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਨੂੰ ਅੱਜ ਸਾਰੇ ਦਾ ਸਾਰਾ ਐਸਟੇਮ ਨਾਨ ਪੋਲਿਟਿਕਲ ਨਜ਼ਰ ਆਵੇਗਾ ਸੋਹਣ ਹਾ ਕ੍ਰਿਆ ਕਰਾਉਣ ਸਵਾਲ ਇੱਥੇ ਇਹ ਹੈ ਕਿ ਅਸੀਂ ਮੰਗ ਕੀ ਕਰਦੇ ਹਾਂ ਅਸੀਂ ਚਾਹੁੰਦੇ ਕੀ ਹਾਂ ਦੇਖੋ ਸਵਾਲ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਸਾਡਾ ਫਲਸਫਾ ਸਾਡਾ ਆਧਾਰ ਹੈ ਜਿਹਦੇ ਤੋਂ ਅਸੀਂ ਸਮੁੱਚੀ ਕੌਮ ਨੇ ਸੇਧ ਲੈ ਕੇ ਅੱਗੇ ਤੁਰਨਾ ਹੈ ਔਰ ਜਿਹੜੀ ਸ਼੍ਰੋਮਣੀ ਕਮੇਟੀ ਹੈ ਸ਼੍ਰੋਮਣੀ ਕਮੇਟੀ ਇੱਕ ਉਹ ਆਧਾਰਾ ਫਿਕਸ ਕੀਤਾ ਗਿਆ ਬਣਾਇਆ ਗਿਆ ਕੌਮ ਵੱਲੋਂ ਕਿ ਭਾਈ ਇਹ ਗੁਰੂ ਗ੍ਰੰਥ ਸਾਹਿਬ ਜਾਂ ਗੁਰਦੁਆਰਾ ਸਹਿਬਾਨਾਂ ਦਾ ਸੌਂਭ ਸੰਭਾਲ ਦੀ ਕੰਮ ਡਿਊਟੀ ਇਹ ਸੰਭਾਲਣਗੇ ਔਰ بڑے ਲੋਕਾਂ ਨੇ ਜੋਰ ਲਾ ਲਾ ਕੇ ਇਹ ਸਾਰਾ ਕੋਸ਼ਿਸ਼ ਇਥੋਂ ਟਿੱਕਰ ਕੁਝ ਆਇਆ ਇਹ ਸ਼ਰਮਣੀ ਕਮੇਟੀ ਐਵੇਂ ਨਹੀਂ ਬਣ ਗਈ ਇਹ ਵੀ ਵੱਡੀਆਂ ਕੁਰਬਾਨੀਆਂ ਚੋਂ ਨਿਕਲ ਕੇ ਬਣੀ ਹੈ ਔਰ ਜਿਹੜੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਜੋ ਕਮੇਟੀ ਬਣੀ ਕੀ ਉਹ ਕਮੇਟੀ ਦੀ ਅਜੇ ਰਿਸਪੋਨਸੀਬਿਲਟੀ ਨਹੀਂ ਬਣੀ ਇਹ ਕਿ ਉਹ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰੇ ਜਿਨ੍ਹਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਉਸ ਵੇਲੇ ਦੀ ਬਣੀ ਹੋਇਆ ਕਮਿਸ਼ਨ ਨੇ ਰਿਪੋਰਟ ਦੇਤੀ ਆਉ ਕਮਿਸ਼ਨ ਦੀ ਆ ਦੀ ਰਿਪੋਰਟ ਹੈ ਲਗਭਗ 1100 ਸਗੀਆਂ ਦੀ ਰਿਪੋਰਟ ਹੈ ਜੀ ਇਹ ਔਰ ਇਸ ਰਿਪੋਰਟ ਦੇ ਵਿੱਚ ਇਹ ਸਪਸ਼ਟ ਕਿਹਾ ਗਿਆ ਕਿ ਉਹਨਾਂ ਬੰਦਿਆਂ ਦੇ ਖਿਲਾਫ ਬੰਦਿਆਂ ਦੇ ਨਾਮ ਮੈਂਸ਼ਨ ਕੀਤੇ ਗਏ ਔਰ ਇਹ ਕਿਹਾ ਕਿ ਇਹਨਾਂ ਦੇ ਖਿਲਾਫ ਮੁਕਦਮਾ ਦਰਜ ਹੋਣਾ ਚਾਹੀਦਾ ਹੈ ਪਰਚੇ ਦਰਜ ਹੋਣੇ ਚਾਹੀਦੇ ਨੇ ਔਰ ਇਹ ਉਸ ਕਮੇਟੀ ਨੂੰ ਬਣਾਉਣ ਦਾ ਕੀ ਮਤਲਬ ਉਹ ਕਮਿਸ਼ਨ ਬਣਾਉਣ ਦਾ ਕੀ ਮਤਲਬ ਜੇ ਉਹਨਾਂ ਦੀ ਗੱਲ ਦੇ ਉੱਤੇ ਗੌਰ ਹੀ ਨਹੀਂ ਕਰਨੀ ਤੇ ਇਹ ਕਹਿ ਕੇ ਸਾਰ ਦिए ਕਿ ਅਕਾਲ ਤਖਤ ਸਾਹਿਬ ਦਾ ਪੇਰਵਾ ਦੇ ਦੇਣਾ ਅਸੀਂ ਸਮੁੱਚਾ ਸਿੱਖ ਜਗਤਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕਾਂ ਅਸੀਂ ਉਹਨਾਂ ਦੀ ਸਰਵ ਸਰਵੋਚਿਤਮ ਹੋਣ ਦੀ ਜਿਹੜੀ ਹੋਂਦ ਹੈ ਉਹ ਸਾਰੇ ਸਤਿਕਾਰਨੇ ਆ ਤੇ ਸਾਡੇ ਲਈ ਉਹ ਸੁਪਰੀਮ ਹੈ ਸੁਪਰੀਮ ਰਹੇਗਾ ਤੇ ਪਹਿਲਾਂ ਵੀ ਸੁਪਰੀਮ ਸੀ ਲੇਕਿਨ ਸਵਾਲ ਇੱਥੇ ਥੋੜਾ ਜਿਹਾ ਆ ਜਾਂਦਾ ਹੈ ਕਿ ਸ਼੍ਰੋਮਣੀ ਕਮੇਟੀ ਆ ਜਿਹੜੀ ਉਹਨੇ ਆਪਣੀ ਡਿਊਟੀ ਕੀ ਨਿਭਾਈ ਜੇ ਤਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਨਾਲ ਕੋਈ ਹੱਥੋਪਾਈ ਹੋ ਜਾਂਦਾ ਹੈ ਤਾਂ 307 ਦੇ ਮੁਕਦਮੇ ਸਾਡੀ ਸ਼੍ਰੋਮਣੀ ਕਮੇਟੀ ਕਰਵਾ ਦਿੰਦੀ ਹੈ ਉਹਦੇ ਤੇ ਤੇ ਜੇ ਕਿਤੇ ਸਾਡਾ ਗੁਰੂ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਗੁਰੂ ਤੋਂ ਉੱਪਰ ਤਾਂ ਹੋ ਨਹੀਂ ਸਕਦਾ ਉਹ ਤਾਂ ਸੁਪਰੀਮ ਹੈ ਔਰ ਜਿਹੜੇ ਸਾਡੇ ਸੁਪਰੀਮ ਨੇ ਉਹਨਾਂ ਦਾ ਨਰਾਦਰ ਸ਼੍ਰੋਮਣੀ ਕਮੇਟੀ ਦੇ ਵਿੱਚ ਬੈਠਣ ਵਾਲੇ ਲੋਕਾਂ ਵੱਲੋਂ ਅਗਰ ਕਰ ਦਿੱਤਾ ਜਾਂਦਾ ਹੈ ਤਾਂ ਫਿਰ ਸ਼੍ਰੋਮਣੀ ਕਮੇਟੀ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਦੇ ਗੋਗਲੂਆਂ ਤੋਂ ਮਿੱਟੀ ਝਾੜ ਰਹੀ ਹੈ ਸੋ ਇਸ ਕਰਕੇ ਸਾਡੀ ਮੰਗ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਜੋ ਬਣਦੀ ਸੀ ਜੇ ਜੇਕਰ ਇੱਕ ਪ੍ਰਧਾਨ ਦੀ ਪਾਗ ਉਤਾਰਨ ਦੇ ਤੋਂ ਇੱਕ ਪ੍ਰਧਾਨ ਦੇ ਨਾਲ ਹੱਥੋਂ ਪਾਈ ਹੋਣ ਤੇ 307 ਵਰਗੇ ਮੁਕਦਮੇ ਦਰਜ ਕੀਤੇ ਜਾ ਸਕਦੇ ਆ ਤਾਂ ਫਿਰ ਕਿਉਂ ਨਹੀਂ ਗੁਰੂ ਸਾਹਿਬ ਦਾ ਨਰਾਦਰ ਕਰਨ ਵਾਲਿਆਂ ਦੇ ਖਿਲਾਫ ਇਹ ਮੁਕਦਮੇ ਦਰਜ ਕੀਤੇ ਜਾ ਸਕਦੇ ਔਰ ਇਹ ਇਕੱਲਾ ਨਰਾਦਰ ਦੀ ਗੱਲ ਨਹੀਂ ਹੈ ਇਹਦੇ ਵਿੱਚ ਤਾਂ ਬਹੁਤ ਗੰਭੀਰ ਤੇ ਵੱਡੀ ਗੱਲ ਇਹ ਹੈ ਕਿ ਸਾਡੇ ਸਿੱਖੀ ਸਿਧਾਂਤਾਂ ਨੂੰ ਸਾਡੇ ਫਲਸਫੇ ਨੂੰ ਤੈਸ਼ਨਾਸ਼ ਕਰਨ ਵਾਲੀ ਗੱਲ ਹੈ ਇਹ ਕੋਈ ਛੋਟੀ ਗੱਲ ਨਹੀਂ ਹੈ ਔਰ ਸਾਡੇ ਸਤਿਗੁਰਾਂ ਦੇ ਸਰੂਪਾਂ ਦੇ ਸੰਬੰਧ ਚ ਮੈਂ ਜੇ ਜ਼ਿਆਦਾ ਗੱਲ ਨਾ ਕਰਦਾ ਹੋਇਆ ਮੇਰੀ ਇੰਨੀਕ ਬੇਨਤੀ ਹੈ ਕਿ ਅਸੀਂ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਸਰਕਾਰ ਕਿਰਪਾ ਕਰਕੇ ਉਹਨਾਂ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕਰੇ ਇਵਨ ਕਿ ਉਹ ਸ਼੍ਰੋਮਣੀ ਕਮੇਟੀ ਦੇ ਉਸ ਸਮੇਂ ਦੇ ਜਿਨ੍ਹਾਂ ਨੇ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਦੇ ਖਿਲਾਫ ਵੀ ਮੁਕੱਦਮਾ ਦਰਜ ਕਰੇ ਜਿਨ੍ਹਾਂ ਦੀ ਜਿੰਮੇਵਾਰੀ ਬੰਦੀ ਸੀ ਕਿ ਉਹਨਾਂ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕਰਵਾਉਂਦੇ ਅਗਰ ਸਰਕਾਰ ਨੂੰ ਅਸੀਂ 15 ਦਿਨ ਦਾ ਟਾਈਮ ਦਿੰਨੇ ਆ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ ਅਗਰ ਸਰਕਾਰ 15 ਦਿਨ ਦੇ ਅੰਦਰ ਅੰਦਰ ਇਸ ਮਸਲੇ ਦਾ ਹੱਲ ਕਰਦੀ ਹੈ ਤਾਂ ਬਹੁਤ ਧੰਨਵਾਦੀ ਹੋਵਾਂਗੇ ਸਰਕਾਰ ਦੇ ਅਗਰ ਨਹੀਂ ਤਾਂ 15 ਦਿਨ ਤੋਂ ਬਾਅਦ ਅਸੀਂ ਮਜਬੂਰ ਹੋਵਾਂਗੇ ਅਗਲੇ ਸਟੈਪ ਚੱਕਣ ਲਈ ਫਿਰ ਅਸੀਂ ਇੱਥੇ ਇੱਕ ਸਭਾ ਬੁਲਾਵਾਂਗੇ ਉਹਦੇ ਵਿੱਚੋਂ ਫਿਰ ਇੱਕ ਚਰਚਾ ਕਰਾਂਗੇ ਖੁੱਲੀ ਚਰਚਾ ਕਰਾਂਗੇ ਖੁੱਲੀ ਚਰਚਾ ਕਰਨ ਤੋਂ ਬਾਅਦ ਕੀ ਚਾਹੀਦਾ ਹੈ ਕਿਹੋ ਜਿਹਾ ਮਸਲੇ ਦਾ ਹੱਲ ਹੋਣਾ ਚਾਹੀਦਾ ਉਸ ਦੇ ਲਈ ਅਗਲਾ ਸਟੈਪ ਆ ਜਿਹੜਾ ਉਹ ਅਗਲਾ ਪ੍ਰੋਗਰਾਮ ਅਸੀਂ ਉਸ ਪ੍ਰੋਗਰਾਮ ਤੋਂ ਬਾਅਦ ਦੇਵਾਂਗੇ ਔਰ ਉਹ ਬਾਅਦ ਦੇ ਵਿੱਚ ਸਰਕਾਰ ਫਿਰ ਲੈਂਡ ਆਰਡਰ ਦੀਆਂ ਗੱਲਾਂ ਕਰਦੀ ਹੈ ਕਿ ਦੇਖੋ ਜੀ ਇੱਥੇ ਤਾਂ ਬੜਾ ਕੱਟ ਹੋਏਗਾ ਇੱਥੇ ਲੈਂਡ ਆਰਡਰ ਦਾ ਸਿਚੁਏਸ਼ਨ ਬਣੇਗੀ ਸਿੱਖ ਕਦੇ ਵੀ ਮੈਂ ਇਹ ਕਲੀਅਰ ਕਰ ਦਿਆਂ ਕਿ ਲੈਂਡ ਆਰਡਰ ਨੂੰ ਤੋੜਨ ਵਾਲੇ ਨਹੀਂ ਹੈ ਇੱਕ ਕੱਲ ਤਾਂ ਮੈਨੂੰ ਇਹ ਕਲੀਅਰ ਕਰ ਲਓ ਦੂਸਰੀ ਗੱਲ ਜਿਹੜਾ ਸਾਡੀ ਲੜਾਈ ਹੈ ਇਹਨੂੰ ਕੱਲਾ ਇਹ ਨਾ ਮੰਨਿਆ ਜਾਏ ਕਿ ਸਿੱਖ ਕੌਮ ਦੀ ਲੜਾਈ ਹੈ ਸਾਡੀ ਇਹ ਲੜਾਈ ਆ ਪੂਰੇ ਦੇਸ਼ ਲਈ ਪੂਰੇ ਸਟੇਟ ਲਈ ਕੰਟ ਆਫ ਦੀ ਸੂਬੇ ਲਈ ਔਰ ਆਮ ਮਨੁੱਖਤਾ ਲਈ ਸਾਡੇ ਸਤਿਗੁਰ ਕਹਿੰਦੇ ਨੇ ਸਭੇ ਸੰਧੀ ਵਾਲ ਸਦਾਇਨ ਕੋਈ ਨਾ ਦੱਸੇ ਬਹਾਰਾ ਜਿਓ ਇਹ ਕਹਿੰਨੇ ਮੇਰੇ ਪਾਤਸ਼ਾਹ ਤੇ ਜਿਹੜੇ ਇਹ ਕਹਿ ਰਹੇ ਨੇ ਕਿ ਸਭੇ ਸੰਧੀ ਵਾਲ ਸਦਾਇਨ ਸਭੇ ਸੰਧੀ ਵਾਲਤਾ ਦੇ ਤੁਹਤੇ ਪਹਿਰਾ ਦੇਰ ਬੰਨ ਦੇਣ ਵਾਲੇ ਨੇ ਔਰ ਉੱਥੇ ਉਹਨਾਂ ਦੇ ਨਾਲ ਛੇੜਛਾੜ ਕਰਕੇ ਕੌਮ ਨੂੰ ਭੜਕਾਉਣ ਵਾਲੀ ਕੋਈ ਹਰਕਤ ਕਰਕੇ ਔਰ ਕੌਮ ਨੂੰ ਮੁੜ ਦੁਬਾਰਾ ਮਤਲ ਅੱਗ ਦੇ ਵਿੱਚ ਝੋਕਣ ਵਾਲੀ ਗੱਲ ਹੈ ਔਰ ਜਿਹੜੀ ਮਨੁੱਖਤਾ ਦੀ ਆਪਸੀ ਭਾਈਵਾਲਕ ਸਾਂਝ ਹੈ ਉਹ ਸਾਂਝ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਹੋ ਸਕਦੀਆਂ ਨੇ ਅਗਰ ਉਹ ਸਰੂਪਾਂ ਨੂੰ ਤੁਰੰਤ ਨਹੀਂ ਲੱਭਿਆ ਜਾਂਦਾ ਔਰ ਉਹ ਤੁਰੰਤ ਉਹਨਾਂ ਸਰੂਪਾਂ ਦੀ ਬ੍ਰਾਂਧਗੀ ਹੋਣੀ অতি ਜ਼ਰੂਰੀ ਹੈ ਤਾਂ ਕਿ ਸਾਡੀ ਸਰਕਾਰ ਔਰ ਸਾਡੀ ਸ਼ਰੂਮਣੀ ਕਮੇਟੀ ਇਹ ਗੱਲ ਲੋਕਾਂ ਦੇ ਸਾਹਮਣੇ ਲਿਆਉਣ ਦੇ ਵਿੱਚ ਸਫਲਤਾ ਦੇਖਦੇ ਆ ਕੀ ਕਰਦੇ ਨੇ 15 ਦਿਨ ਦਾ ਸਮਾਂ ਦਿੰਨੇ ਆ ਉਸ ਤੋਂ ਬਾਅਦ ਫਿਰ ਸਾਡੇ ਲਈ ਇਹ ਮਜਬੂਰੀ ਹੋਏਗੀ ਕਿ ਅਗਲਾ ਪ੍ਰੋਗਰਾਮ ਦੇਵਾਂਗੇ ਸਾਡੀ ਮੰਗ ਹੈ ਕਿ ਵਡਾਲਾ ਸਾਹਿਬ ਨੇ ਵਡਾਲਾ ਸਾਹਿਬ ਨੇ ਪਹਿਲਾਂ ਹੀ ਵਡਾਲਾ ਸਾਹਿਬ ਨੇ ਇਹ ਗੱਲਾਂ ਬਾਤਾਂ ਸਰਕਾਰਾਂ ਤੱਕ ਪਹੁੰਚਾ ਦਿੱਤੀਆਂ ਨੇ ਆ ਦੇਖੋ ਆ ਪੰਜਾਬ ਸਰਕਾਰ ਤੱਕ ਇਹ ਮੈਸੇਜ ਪਹੁੰਚ ਚੁੱਕਿਆ ਕਿ ਭਾਈ ਆ ਟੋਟਲ ਜੋ ਇਸ ਕਮਿਸ਼ਨ ਨੇ ਕਿਹਾ ਜੋ ਇਹਨਾਂ ਰਿਪੋਰਟਾਂ ਚ ਆਇਆ ਉਹਦਾ ਟੋਟਲ ਵੇਰਵਾ ਦੇ ਕੇ ਦੱਸ ਦਿੱਤਾ ਗਿਆ ਸਰਕਾਰ ਨੂੰ ਔਰ ਨਾਲ ਦੀ ਨਾਲ ਸ਼੍ਰੋਮਣੀ ਕਮੇਟੀ ਵੀ ਭਲੇਖੇ ਚ ਨਾ ਰਹੇ ਵੀ ਸਾਨੂੰ ਤਾਂ ਪਤਾ ਨਹੀਂ ਬੱਲੀ ਦਾ ਗੱਲ ਹੈ ਕਿ ਕਮਿਸ਼ਨ ਬਣਿਆ ਕਿ ਸ਼੍ਰੋਮਣੀ ਕਮੇਟੀ ਨੂੰ ਆਪ ਨੂੰ ਸਾਰਾ ਧਿਆਨ ਹੈ ਪਰ ਫਿਰ ਵੀ ਮੈਂ ਕਹਾਂਗਾ ਕਿ ਸ਼੍ਰੋਮਣੀ ਕਮੇਟੀ ਤੱਕ ਵੀ ਇਹ ਪੱਤਰ ਪਹੁੰਚਾਇਆ ਗਿਆ ਸੋ ਇਸ ਕਰਕੇ ਇਹਨਾਂ ਵੱਲੋਂ ਦਿੱਤੀ ਹੋਈ ਇਸ ਪੱਤਰ ਸ਼ਿਕਾਇਤ ਦੇ ਆਧਾਰ ਦੇ ਉੱਤੇ ਸਰਕਾਰ ਕਾਰਵਾਈ ਕਰੇ ਤਾਂ ਕਿ ਲੋਕਤਾਂ ਨੂੰ ਸਿੱਖਾਂ ਨੂੰ ਆਪਸੀ ਸਾਰੇ ਸਮਾਜ ਨੂੰ Hindu Muslim Sikh Isai ਸਾਰੇ ਭਾਈਚਾਰਕ ਸਾਂਝ ਉਮੈ ਜਿਵੇਂ ਬਹਾਲ ਰੱਖ ਸਕਣ ਕਿਸੇ ਦੀ ਏਕਤਾ ਦੇ ਵਿੱਚ ਕਿਸੇ ਦੇ ਪ੍ਰੇਮ ਪਿਆਰ ਦੇ ਵਿੱਚ ਸਭੇ ਸੰਦੀ ਵਾਲਤਾ ਦੇ ਸੁਨੇਹੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੜਤਤ ਨਾ ਆਵੇ ਇਹ ਇਹ ਬਾਤ ਹੀ ਜ਼ਰੂਰੀ ਹੈ ਉਹਨਾਂ ਸਰੂਪਾਂ ਦੀ ਪਰਤਾਲ ਕਰਕੇ ਉਹਨਾਂ ਨੂੰ ਸਿੱਖ ਜੜ ਦੇ ਕੌਮ ਦੇ ਹੱਥਾਂ ਦੇ ਵਿੱਚ ਸੌਂਪਣ ਦੀ ਮੈਂ ਇੱਕ ਬੇਨਤੀ ਕਰਾਂ ਹਾਂ ਉਹਦੇ ਵਿੱਚ ਆ ਉਹਨਾਂ ਬੰਦਿਆਂ ਦੇ ਨਾਮ ਮੈਂਸ਼ਨ ਨੇ ਤੁਹਾਨੂੰ ਦੇ ਹੀ ਦਿੰਦੇ ਆ ਤੁਹਾਨੂੰ ਦੇ ਦੇ ਦਿੰਦੇ ਆ ਸਰਾਲਾ ਸਾਹਿਬ ਉਹ ਮਤਲਬ ਇਹ ਕਹਿ ਵੀ ਲੈਂਗੇ ਕਾਪੀਆਂ ਤੇ ਉਹ ਕਾਪੀਆਂ ਵੀ ਅਸੀਂ ਪ੍ਰੋਵਾਈਡ ਕਰਵਾ ਦੇਵਾਂਗੇ ਤੁਸੀਂ ਗੱਲ ਕੀਤੀ ਪੰਜਾਬ ਸਰਕਾਰ ਦੀ ਬਰਗਾੜੀ ਤੇ ਵਹਿਬਰ ਕਲਾ ਦਾ ਇਨਸਾਫ ਅਜੇ ਤੱਕ ਨਹੀਂ ਮਿਲਿਆ ਕੀ ਤੁਸੀਂ ਉੱਥੋਂ ਹੀ ਕੋਰਚ ਲਾਓਗੇ ਦੇਖੋ ਸਵਾਲ ਕੀ ਹੈ ਸਰਕਾਰ ਵੱਲੋਂ ਕੋਸ਼ਿਸ਼ ਕਰਦੇ ਹੋ ਵੀ ਇੱਥੇ ਮਿਲ ਜੇ ਸਵਾਲ ਇਹ ਹੈ ਕਿ ਇੱਥੇ ਐਫ ਆਈ ਆਰ ਦਰਜ ਕਰਨ ਦਾ ਮੈਸੇਜ ਮਿਲਿਆ ਹੋਇਆ ਹੈ ਸਰਕਾਰ ਨੂੰ ਐਸ ਰਿਪੋਰਟ ਦੇ ਰਾਹੀਂ ਸਾਹਮਣੇ ਪਵਾ ਦੇ। ਅਗਰ ਇਹ ਦੇ ਰਾਹੀਂ ਮੈਸੇਜ ਮਿਲ ਚੁੱਕਿਆ ਸਰਕਾਰ ਨੂੰ ਤਾਂ ਉਹਦੀ ਜ਼ਿੰਮੇਵਾਰੀ ਬਣਦੀ ਆ। ਰਹਿ ਗਈ ਗੱਲ ਬਰਗਾੜੀ ਜਿਆ ਦਾ ਦੂਸਰਾ ਮੈਂ ਇੱਕ ਬੇਨਤੀ ਕਰਾਂ ਸਾਡਾ ਇੱਕ ਸਿੰਘ ਟਾਵਰ ਤੇ ਬੈਠਾ ਹੈ। ਲੰਬੇ ਸਮੇਂ ਤੋਂ ਬੈਠਾ ਹੈ। ਕਾਦੇ ਲਈ ਕਿ ਇੱਕ ਐਕਟ ਬਣਾਇਆ ਜਾਏ, ਇੱਕ ਕਾਨੂੰਨ ਬਣਾਇਆ ਜਾਏ ਜਿਹਦੇ ਨਾਲ ਕਿਸੇ ਵੀ ਧਾਰਮਿਕ ਗ੍ਰੰਥ ਤੇ ਧਾਰਮਿਕ ਸਥਾਨਾਂ ਦੀ ਬੇਅਦਬੀ ਕਰਨ ਵਾਲਿਆਂ ਦੇ ਕਲੱਬ 'ਤੇ ਕਾਨੂੰਨੀ ਕਾਰਵਾਈ ਹੋਵੇ। ਲੇਕਿਨ ਸਵਾਲੇ ਦੇਖੋ ਕੱਲ ਇਹਨਾਂ ਦਾ ਇੱਕ ਮੰਤਰੀ ਬੋਲ ਰਿਹਾ ਸੀ ਕਹਿੰਦਾ 70 ਸਾਲ ਹੋ ਗਏ ਕਿਸੇ ਨੇ ਨਹੀਂ ਬਣਾਇਆ ਅਸੀਂ ਆਏ ਤਾਂ ਬਣਾ ਰਹੇ ਹਾਂ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਧੰਨਵਾਦ ਤੁਸੀਂ ਬਣਾ ਰਹੇ ਪਰ ਬਣਾ ਕਿਵੇਂ ਰਹੇ ਹੋ? ਇਹ ਸੁਣ ਲਿਓ। ਉਹ ਭਾਈ ਜੇ ਤੁਸੀਂ ਬਣਾ ਰਹੇ ਹੁੰਦੇ ਤਾਂ ਸਾਢੇ 3 ਸਾਲ ਦੇ ਆਏ ਹਾਂ। ਤੁਸੀਂ ਲੋਕਾਂ ਨਾਲ ਬਰਗਾੜੀ ਦੇ ਅੰਦਰ ਵਾਅਦਾ ਕਰਕੇ ਆਏ ਸੀ ਕਿ ਅਸੀਂ ਇਨਸਾਫ ਦੇਵਾਂਗੇ ਇਸ ਬਿਆਦਬੀ ਨੂੰ ਰੋਕਾਂਗੇ ਸਖਤ ਕਾਨੂੰਨ ਬਣਾਵਾਂਗੇ ਭਗਵਾਨਤਮਾਨ ਦੀ ਖੁਦ ਦੀਆਂ ਵੀਡੀਓਜ਼ ਪਈਆਂ ਨੇ ਲੋਕਾਂ ਦੇ ਸਾਹਮਣੇ ਔਰ ਇਹ ਕਿਹਾ ਲੇਕਿਨ ਅੱਜ ਤੱਕਰ ਨਹੀਂ ਬਣਾਇਆ ਅੱਜ ਇਹ ਬਣਵਾਉਣ ਵਾਸਤੇ ਇੱਕ ਆਦਮੀ ਨੂੰ ਲਗਾਤਾਰ ਕਿੰਨੇ ਮਹੀਨੇ ਹੋ ਗਏ ਟਾਵਰ ਤੇ ਬੈਠੇ ਨੂੰ ਔਰ ਉਸ ਗੁਰਮਖ ਪਿਆਰੇ ਦੀ ਪ੍ਰਮਾਤਮਾ ਮੁਰੇ ਅਸੀਂ ਅਰਦਾਸ ਕਰਦੇ ਹਾਂ ਉਹਦੀ ਜ਼ਿੰਦਗੀ ਲੰਬੀ ਹੋਵੇ ਔਰ ਉਹਨੂੰ ਅੱਜ ਹਾਂ ਮੈਨੂੰ ਪਤਾ ਗੁਰਜੀਤ ਸਿੰਘ ਹੋਰ ਇਹ ਮੈਂ ਮੈਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਅੱਜ ਵੀ ਸਤਿਗੁਰੂ ਮੇਰ ਕਰਨ ਸਰਕਾਰ ਨੂੰ ਸਮੱਤ ਬਖਸ਼ਣ ਸਤ ਬੁੱਧੀ ਬਖਸ਼ਣ ਤਾਂ ਕਿ ਇਹਨੂੰ ਰੋਕ ਲਈਏ ਪਰ ਸਰਕਾਰਾਂ ਸਾਡੇ ਜਦੋਂ ਅਸੀਂ ਐਜੀਟੇਸ਼ਨਾਂ ਕਰਦੇ ਆ ਨਾ ਜੀ ਬੜੀਆਂ ਬੜੀਆਂ ਅੰਦੋਲਨ ਹੁੰਦੇ ਨੇ ਦੇਸ਼ ਦੇ ਅੰਦਰ ਆ ਉਹਨਾਂ ਅੰਦੋਲਨਾਂ ਨੂੰ ਡਾਇਵਰਟ ਕਰਨ ਵਾਸਤੇ ਇੱਕੋ ਹੀ ਸਾਧਨ ਆ ਉਹਨਾਂ ਦੇ ਕੋਲ ਕਿ ਕਿਸੇ ਵੀ ਗੁਰੂ ਘਰ ਦੇ ਅੰਦਰ ਕਿਸੇ ਗੁਰੂ ਗ੍ਰੰਥ ਸਾਹਿਬ ਜਾਂ ਕਿਸੇ ਹੋਰ ਧਾਰਮਿਕ ਗ੍ਰੰਥ ਦੀ ਰਤਾ ਜਿੰਨੀ ਵੀ ਕੋਈ ਮਾੜੀ ਮੋੜ ਛੇੜਛਾੜ ਕਰਕੇ ਬੇਅਦਬੀ ਦਾ ਮਾਮਲਾ ਉਠਾ ਕੇ ਸਾਡੇ ਅੰਦੋਲਨ ਤੋਂ ਲੋਕਾਂ ਦਾ ਧਿਆਨ ਡਾਇਵਰਟ ਕਰਨਾ ਇਹ ਇੱਕ ਬਹੁਤ ਵੱਡਾ ਹਥਿਆਰ ਹੈ ਪੋਲਿਟੀਕਲ ਧਿਰਾਂ ਕੋਲ ਔਰ ਸਾਰਿਆਂ ਕੋਲੇ ਆ ਕਿਸੇ ਇੱਕ ਕੋਲੇ ਨਹੀਂ ਹੈ ਤੁਸੀਂ ਬੇਦਬੀ ਦੇ ਲੈ ਕੇ ਜਾਂ ਤੁਮੰਦੀ ਹਸ ਫਾਰਸ਼ ਕਰਦੇ ਕਿਹੋ ਜਿਹਾ ਕਾਨੂੰਨ ਚਾਹਦੇ ਬੇਦਬੀ ਲਈ ਕਿਹੋ ਜੀ ਸਜ਼ਾ ਚਾਹਦੇ ਦੇਖੋ ਅਸੀਂ ਤਾਂ ਇਹ ਚਾਹਾਂਗੇ ਕਿ ਗੁਰੂ ਸਾਡਾ ਸੁਪਰੀਮ ਹੈ ਜਿਹੜਾ ਗੁਰੂ ਇਹ ਕਹਿ ਰਿਹਾ ਹੈ ਕਿ ਸਾਡਾ ਮੁਸਲਮ ਭਾਈ ਵੀ ਸਾਡਾ ਈਸਾਈ ਵੀ ਸਾਡਾ ਸਾਡਾ ਹਿੰਦੂ ਵੀ ਸਾਡਾ ਸਿੱਖ ਵੀ ਸਾਡਾ ਸਾਰੇ ਸਾਡੇ ਨੇ ਜਿਹੜਾ ਐਡਾ ਵੱਡਾ ਸਨੇਹਾ ਦੇ ਰਿਹਾ ਤੇ ਹਰੇਕ ਨੂੰ ਗੱਲ ਨਾਲ ਲਾ ਰਿਹਾ ਹੈ ਔਰ ਉਹਦੇ ਨਾਲ ਬੇਅਦਬੀ ਹੁੰਦੀ ਆ ਉਹਦੇ ਨਾਲ ਛੇੜਛਾੜ ਕਰਦਾ ਕੋਈ ਬੰਦਾ ਤਾਂ ਮੈਨੂੰ ਲੱਗਦਾ ਐਡਾ ਵੱਡਾ ਸੁਨੇਹਾ ਦੇਣ ਵਾਲਾ ਤੇ ਉਹਦੇ ਖਿਲਾਫ ਕੋਈ ਇਹੋ ਜੀ ਹਰਕਤ ਕਰੇ ਤਾਂ ਉਹਦਾ ਸਜ਼ਾਏ ਮੌਤ ਹੋਣੀ ਚਾਹੀਦੀ ਐਦੂ ਕਰਦੀ ਕੋਈ ਸਜ਼ਾ ਨਹੀਂ ਹੋਣੀ ਚਾਹੀਦੀ ਹੋਰ ਤੇ ਜੇਲਾ-ਜੂਲਾ ਦੇ ਵਿੱਚੋਂ ਤਾਂ ਅੱਜ ਨਹੀਂ ਤਾਂ ਕੱਲ ਨਿਕਲ ਕੇ ਬਾਹਰ ਆ ਜਾਣਾ ਹੈ ਉਹਦਾ ਐਡਾ ਸਖਤ ਕਾਨੂੰਨ ਬਣਨਾ ਚਾਹੀਦਾ ਕਿ ਵਿਖਦੇ ਵਿੱਚ ਕੋਈ ਆਦਮੀ ਇਹੋ ਜੀ ਹਰਕਤ ਕਰਨ ਦੀ ਕੋਸ਼ਿਸ਼ ਨਾ ਕਰੇ। ਹੋਰ ਕਿਸੇ ਦਾ ਕੋਈ ਸਵਾਲ? ਇੱਕ ਲੈਂਡ ਪੁਲਿੰਗ ਦਾ ਮਾਮਲਾ ਬੜਾ ਭਗਿਆ ਹੈ ਜੀ। ਉਹਨੂੰ ਵੀ ਸਮਝਦੇ ਹੋ ਦੂਜਾ ਮੁੱਖ ਮੰਤਰੀ ਦੀ ਟਿੱਪਣੀ ਵੀ ਜਿਹੜੇ ਐਸਪੀਐਮ ਨੇ ਅੱਜੋ ਨੇ ਉਹਦਾ ਕਦੀ ਖੇਤਾ ਦੀ ਨਹੀਂ ਗਏ। ਮੈਂ ਬੇਨਤੀ ਕਰਾਂ ਸਵਾਲ ਕੀ ਹੈ? ਆਪਾਂ ਅੱਜ ਇਹ ਮੈਂ ਤੁਹਾਨੂੰ ਬਾਹਰ ਨਿਕਲ ਕੇ ਸਾਰੀਆਂ ਇਹਨਾਂ ਗੱਲਾਂ ਦੇ ਜਵਾਬ ਦੇ ਦੂੰਗਾ। ਲੇਕਿਨ ਆਪਾਂ ਅੱਜ ਜਿਹੜੀ ਇਹ ਕਰ ਰਹੇ ਹਾਂ ਇਹ ਮੇਰੇ ਸਤਿਗੁਰੂ ਦੇ ਮਾਮਲੇ ਦੇ ਸਬੰਧ 'ਚ ਹੈ। ਇਸ ਕਰਕੇ ਸਵਾਲ ਆਪਾਂ ਇਹਦੇ ਘੇਰੇ 'ਚ ਰੱਖੀਏ। ਦੇਵਾਂਗਾ ਮੈਂ ਜਵਾਬ ਤੁਹਾਡਾ ਜੋ ਸਵਾਲ ਆਇਆ ਹੈ। ਮਾਰਨੇ ਕਲ ਕੇ ਆਪਾਂ ਮੰਨ ਲ ਤੁਹਾਡੇ ਲਾਈਨ ਆਫ ਐਕਸ਼ਨ ਹੋ ਗਿਆ 15 ਦਿਨਾਂ ਬਾਅਦ ਜੇ ਅਗਰ ਕੋਈ ਕਾਰਦਾ ਹੈ ਦੇਖੋ ਸਵਾਲ ਇਹ ਆ ਕਿ ਅਸੀਂ ਕਿਸੇ ਨੇ ਨਹੀਂ ਕੀਤੀ ਜਮਾ ਸਾਡੇ ਅਸੀਂ ਸਾਰੇ ਮਿਲ ਜੁੜ ਜੁਲ ਕੇ ਸਿਰ ਜੋੜ ਕੇ ਬੈਠਾਂਗੇ ਕੌਮ ਕੀ ਚਾਹੁੰਦੀ ਨੇ ਸਾਰੇ ਲੋਕ ਕੀ ਚਾਹੁੰਦੇ ਨੇ ਉਹਦੇ ਮੁਤਾਬਕ ਅਗਲੇ ਐਕਸ਼ਨ ਪ੍ਰੋਗਰਾਮ ਦੇਵਾਂਗੇ ਬਟਾਲਾ ਜੀ ਤੁਸੀਂ ਬੋਲੋ ਫਤੇ 328 ਪਾਵਨ ਸਰੂਪ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚੋਂ ਗਾਇਬ ਹੋਏ 2,4536 ਅੰਗ ਲੱਭਤਾ ਹੋਏ 9,92,886 ਅੰਗ ਚੋਰੀ ਛਪੇ 125 ਪਾਵਨ ਸਰੂਪਾਂ ਦੀ ਬੇਅਦਬੀ ਹੋਈ ਨਾ ਬਰਦਾਸ਼ਤਜੋਗ 10 ਲੱਖ ਫਰਮੇ ਪ੍ਰਾਈਵੇਟ ਬੰਦਿਆਂ ਤੋਂ ਫੜੇ ਗਏ 9,82,700 ਰੁਪਇਆ ਸਿਆਹੀ ਤੇ ਕਾਗਜ਼ ਗੋਲਕ ਫੰਡਾਂ ਦਾ ਚੋਰੀ ਹੋਇਆ ਪਾਇਆ ਗਿਆ ਸੈਂਕੜੇ ਸਰੂਪ ਅੱਗ ਦੀ ਭੇਟ ਚੜੇ ਨੋ ਇੰਟਰੀ ਗੋਇੰਦਵਾਲ ਸਭ ਜਾ ਕੇ ਖੁਰਦਪੁਰਦ ਕਰ ਦਿੱਤੇਗੇ ਜਿਨ੍ਹਾਂ ਦਾ ਕੋਈ ਰਿਕਾਰਡ ਸ਼੍ਰੋਮਣੀ ਕਮੇਟੀ ਕੋਲੇ ਨਹੀਂ ਮਿਲਿਆ ਇਹ ਗੱਲ ਕੌਣ ਕਹਿ ਰਿਹਾ ਹੈ ਗਿਆਨੀ ਹਰਪ੍ਰੀਤ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਕਰਦੇ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਈਸ਼ਰ ਸਿੰਘ ਐਡਵੋਕੇਟ ਦੇ ਰਾਹੀਂ ਕਮਿਸ਼ਨ ਬਿਠਾ ਕੇ 1100 ਸਪਿਆਂ ਦੀ ਰਿਪੋਰਟ ਸਾਹਮਣੇ ਲਿਆਉਂਦੀ ਹੈ ਪ੍ਰਧਾਨ ਲੰਗੋਵਾਲ ਨੇ ਇਹ ਮੁਕਦਮੇ ਫੌਜਦਾਰੀ ਦਰਜ ਕਰਨ ਦੀ ਗੱਲ ਮੀਡੀਆ 'ਚ ਇੱਕ ਵਾਰ ਨਹੀਂ ਕਈ ਵਾਰੀ ਕਹੀ ਹੋਈ ਆ ਔਰ ਉਸ ਚੀਜ਼ ਨੂੰ ਲਾਗੂ ਕਰਨ ਲਈ ਜਾਗਤ ਜੋਤ ਐਕਟ ਦੇ ਅਨੁਸਾਰ ਤੁਰੰਤ ਕਾਰਵਾਈ ਬਣਦੀ ਸੀਗੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬਣਦੀ ਸੀ ਖੁਦ ਮੰਨੇ ਹੋਏ ਆ ਜਿਨ੍ਹਾਂ ਨੇ ਨਹੀਂ ਕੀਤੀ ਪੰਜਾਬ ਸਰਕਾਰਾਂ ਨੇ ਇਨ੍ਹਾਂ ਚੋਰਾਂ ਦਾ ਹੁਣ ਤੱਕ ਸਾਥ ਦਿੱਤਾ ਲਾਇਨ ਡਾਉਟਰ ਦੀ ਤੋਹੀਨ ਹੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਨਿਰਾਦਰੀ ਹੋਈ ਸਿੱਖ ਭਾਵਨਾਵਾਂ ਨਾਲ ਹੋਲ ਖਲਵਾੜ ਹੋਇਆ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਲਾਂਬੂ ਲਾਉਣ ਵਾਲੇ ਦੋਸ਼ੀਆਂ ਨੂੰ ਹੋਰ ਹੱਲਾਸ਼ੇਰੀ ਮਿਲੀ ਔਰ ਉਸ ਇਨਸਾਫ ਲਈ ਸਾਨੂੰ 5 ਸਾਲ ਦਾ ਸਮਾਂ 57 ਮਹੀਨੇ ਹੋ ਗਏ ਬੈਠਿਆ ਨੂੰ ਪਿਛਲੇ ਦਿਨੀ ਜਦੋਂ ਅਸੀਂ ਖਨੌਰੀ ਗਏ ਆ ਮੈਂ ਇੱਕ ਖਦਸਾ ਜ਼ਾਹਿਰ ਕੀਤਾ ਸੀ ਕਿਸਾਨੀ ਮੋਰਚੇ ਤੋਂ ਪਹਿਲਾਂ ਦੇ ਅਸੀਂ ਬੈਠੇ ਆ ਸਾਡਾ ਕਿਸਾਨ ਬਜ਼ੁਰਗਾਂ ਨੇ ਸਾਥ ਦਿੱਤਾ ਹੁੰਦਾ ਅੱਜ ਸਾਨੂੰ ਕਿਤੇ ਵੀ ਮੋਰਚੇ ਲਾਉਣ ਦੀ ਲੋੜ ਨਾ ਪੈਂਦੀ ਔਰ ਡੱਲੇਵਾਲ ਸਾਹਿਬ ਨੇ ਐਜੇ ਬਜ਼ੁਰਗ ਮੇਰੇ ਨਾਲ ਗੱਲ ਕੀਤੀ ਪ੍ਰਧਾਨ ਨਹੀਂ ਇੱਕ ਬਾਪੂ ਬਣ ਕੇ ਇਹਨਾਂ ਨੇ ਅੱਖਾਂ ਭਰ ਲਈਆਂ ਆਖਿਆ ਕੁਤਾਈ ਹੋਈ ਐ ਬੇਤਫਾਕੀ ਨਹੀਂ ਅਗਰ ਮੈਂ ਜਿਉਂਦਾ ਮੁੜ ਗਿਆ ਵਾਪਸ ਮਰਿਆ ਨਾ ਤੇ ਸਭ ਤੋਂ ਪਹਿਲਾ ਕੰਮ ਗੁਰੂ ਗ੍ਰੰਥ ਸਾਹਿਬ ਜੀ ਦੇ 328 ਰੂਪਾਂ ਦੇ ਇਨਸਾਫ ਦਾ ਹੋਊ ਔਰ ਉਥੇ ਅਸੀਂ ਅਰਦਾਸ ਕੀਤੀ ਸੀ ਸਤਿਗੁਰੂ ਦਲੇਵਾਲ ਨੂੰ ਮਰਨ ਨਹੀਂ ਦੇਣਾ ਅਸੀਂ ਜਿਉਂਦੇ ਰੱਖਣਾ ਹੈ ਸੰਘਰਸ਼ ਪਹਿਲਾਂ ਵੀ ਲੜੇ ਸੰਘਰਸ਼ ਅੱਗੇ ਵੀ ਲੜਨੇ ਅਸੀਂ ਹੋਤੀ ਨਹੀਂ ਦੇਣੀ ਅਸੀਂ ਲੜਾਈ ਲੜਾਂਗੇ ਲੰਮਾ ਜਿੰਦੀ ਰਹਿ ਕੇ ਜ਼ਿੰਦਗੀ ਚ ਰਹਿ ਕੇ ਔਰ ਗੁਰੂ ਨੇ ਸਾਡੀ ਅਰਦਾਸ ਸੁਣੀਏ ਪਿਛਲੇ ਦਿਨੀ ਵਾਪਸ ਆਏ ਉਸੇ ਦਿਨੀ ਬਹਿਣਾ ਚਾਹੁੰਦੇ ਸੀ ਮੈਂ ਕਿਹਾ ਨਹੀਂ ਪਹਿਲੇ ਸਿਹਤ ਠੀਕ ਕਰੋ 1 ਮਹੀਨਾ 1.5 ਮਹੀਨਾ ਨੂੰ ਰੈਸਟ ਕਰਾਈ ਹੁਣ ਫੇਰ ਇਹਨਾਂ ਦੀ ਤੇ ਪਾਈਬਲ ਦੀਪ ਸਿੰਘ ਸਿਰਸਾ ਜੀ ਦੀ ਕਾਲ ਸਾਰੇ ਕਿਸਾਨਾਂ ਦੀ ਭਾਈ ਸਾਹਿਬ ਅਗਲਾ ਪ੍ਰੋਗਰਾਮ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਲੈ ਬਿਨਾ ਸਾਡੀ ਬੇਚੈਨੀ ਵੱਧ ਰਹੀ ਹੈ ਇੱਥੇ ਸੰਗਤਾਂ ਦਿਨੇ ਰਾਤ ਹਾੜੇ ਕੱਢ ਰਹੀਆਂ ਨੇ ਸਰਕਾਰ ਗੋੜੀ ਨੀਂਦ ਸੁੱਤੀ ਹੈ ਦੋਸ਼ੀ ਮਰਜ਼ੀਆਂ ਉਥੇ ਆਪ ਕਰ ਰਹਾ ਅੱਜ ਉਹਨਾਂ ਨੇ ਫੇਰ ਇੱਥੇ ਆ ਕੇ ਆਪਣਾ ਵਾਅਦਾ ਪਗਾਉਣ ਦੀ ਗੱਲ ਕੀਤੀ ਇਨਸਾਫ ਲੈਣਾ ਹੈ ਤੇ ਹੁਣ ਇਹਨਾਂ ਨੇ ਅੱਜ ਜਿਹੜਾ ਪ੍ਰੋਗਰਾਮ ਸਰਕਾਰ ਨੂੰ ਦਿੱਤਾ ਹੈ 15 ਦਿਨਾਂ ਦੇ ਅੰਦਰ ਸਰਕਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਆਦਬ ਲਾਇੰਡ ਆਰਡਰ ਧਿਆਨ ਰੱਖੇ ਅਗਰ ਉਹਨੇ ਕਾਰਵਾਈ ਨਾ ਕੀਤੀ ਤੇ ਆਉਣ ਵਾਲੇ 15 ਦਿਨਾਂ ਨੂੰ ਸਮਾਗਮ ਕਰਕੇ ਜਿਹੜਾ ਅਗਲਾ ਪ੍ਰੋਗਰਾਮ ਦਿੱਤਾ ਜਾਊ ਉਹਦੇ ਵਿੱਚ ਫਿਰ ਸਰਕਾਰ ਇਹ ਨਾ ਕਵੇ ਕਿ ਲਾਇੰਡ ਆਰਡਰ ਉੱਡ ਗਿਆ ਜੀ ਡਾਉਣ ਵਾਲੀ ਸਰਕਾਰ ਹੋ ਸ਼੍ਰੋਮਣੀ ਕਮੇਟੀ ਤੇ ਕਾਬੂ ਜੋ ਮਸੰਦ ਲਾਣਾ ਹੋ ਜਿਨ੍ਹਾਂ ਨੇ ਗੁਰਦੁਆਰਾ ਐਕਟ ਸ੍ਰੀ ਅਕਾਲ ਤਖਸੈਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਲਕੁਲ ਪਰਵਾਹ ਨਹੀਂ ਕੀਤੀ ਪ੍ਰਧਾਨ ਦੀ ਪੱਗ ਨੂੰ ਖਤਰਾ ਹੋਵੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਤੇ ਕੋਈ ਵਾਰ ਕਰੇ ਤੇ 307 ਦੇ ਪਰਚੇ ਸਰਕਾਰ ਕਰਦੀ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਹਮਲਾ ਸ਼੍ਰੋਮਣੀ ਕਮੇਟੀ ਵਾਲੇ ਕਰ ਦੇਣ ਤੇ ਕਹਿਣ ਕਿ ਦਾ ਪ੍ਰਸ਼ਾਦ ਲਾ ਕੇ ਛੱਡ ਦਿਓ ਇਹ ਕਿੱਥੋਂ ਦਾ ਕਾਨੂੰਨ ਹੈ ਸ਼੍ਰੋਮਣੀ ਕਮੇਟੀ ਵਾਲੇ ਗੁਨਾਹ ਕਰਨ ਤੇ ਅਕਾਲ ਤਖਤ ਤੇ ਡੇਗ ਲੱਗੂਗੀ ਮੇਰੇ ਵਰਗਾ ਗਲਤੀ ਕਰੇ ਤੇ ਸਜ਼ਾ ਸੁਪਰੀਮ ਕੋਰਟ ਦਊਗੀ ਇਹ ਕਿੱਥੋਂ ਦਾ ਕਾਨੂੰਨ ਹੈ ਇਸ ਲਈ ਇਹ ਪੁੱਛਣ ਵਾਸਤੇ ਲੋਕਤੰਤਰ ਭਾਈਚਾਰਕ ਸਾਂਝ ਨੂੰ ਪੰਜਾਬ ਨੂੰ ਲਾਂਬੂ ਲਾਉਣ ਲਈ ਜਿਹੜਾ ਇਹਨਾਂ ਨੇ ਰਾਹ ਲੱਭਿਆ ਹੋਇਆ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਕਰਾ ਦਿਓ ਲੜਾਈ ਕਰਾ ਕੇ ਲਾਂਬੂ ਲਾ ਦੇ ਉੱਤੇ 250 ਲੱਖ ਪੰਜਾਬ ਦਾ ਮੁੰਡਾ ਮਰਵਾ ਦਿਓ ਅਸੀਂ ਹੋਣੇ ਹੋਣ ਨਹੀਂ ਦੇਣਾ ਅਮਨ ਸ਼ਾਂਤੀ ਭਾਈ ਚਾਰ ਕਿਸਾਂਜ ਦੇਸ਼ ਦੀ ਵਿਸ਼ਵ ਦੀ ਗੁਰੂ ਗ੍ਰੰਥ ਸਾਹਿਬ ਚਾਉਂਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਤੇ ਅੱਜ ਹੀ ਹਮਲਾ ਹੈ ਜਿਹਦੇ ਤੇ ਇਨਸਾਫ ਲਈ ਗੁਰੂ ਸਾਹਿਬ ਦੀ ਹੋਂਦ ਲਈ ਡੱਲੇਵਾਲ ਸਾਹਿਬ ਕਿਸਾਨ ਸੰਜੁਗਤ ਮੋਰਚਾ ਗੈਰ ਰਾਜਨੀਤਿਕ ਇਹ ਕਿਸਾਨ ਕੱਲੇ ਕਿਸਾਨੀ ਲਈ ਨਹੀਂ ਮਨੁੱਖੀ ਅਧਿਕਾਰਾਂ ਲਈ ਭਾਈ ਚਾਰਕ ਸਾਂਝ ਲਈ ਅਮਨ ਸ਼ਾਂਤੀ ਲਈ ਤਤ ਪਰਨੇ ਉਹਦੂ ਮੁਖ ਰੱਖ ਕੇ ਅੱਜ ਇੱਥੇ ਆਏ ਨੇ ਤੇ ਮੈਂ ਕਹਿੰਦਾ ਜੀ ਆਇਆਂ ਨੂੰ ਜਿਨ੍ਹਾਂ ਨੇ ਵਾਅਦਾ ਕੀਤਾ ਸੀ ਅੱਜ ਉਹ ਵਾਅਦਾ ਪੂਰਾ ਕਰਨ ਆਏ ਜਿਹੜੇ ਕਹਿੰਦੇ ਨੇ ਵਾਅਦਾ ਕਰਕੇ ਮੁੱਕਰ ਜਾਂਦੇ ਨੇ ਮੈਂ ਵਾਅਦਾ ਕਰਨ ਵਾਲਿਆਂ ਚ ਜਗਜੀਤ ਸਿੰਘ ਡੱਲੇਵਾਲ ਬਲਦੇਵ ਸਿੰਘ ਸਿਰਸਾ ਤੇ ਹੋਰ ਇਹਨਾਂ ਦੇ ਜਿੰਨੇ ਸਾਥੀ ਨੇ ਆ ਮੈਂ ਇਹਨੇ ਦੇਣਾ ਚ ਅੱਜ ਸਾਲਾਂ ਚ ਵੇਖ ਲਿਆ ਕਿ ਅੱਜ ਵੀ ਸਿੱਖਾਂ ਚੋ ਗੱਲ ਹੈ ਹੈ ਇਨ ਵਿੱਚ ਇਤਫਾਕ ਮਹਾਨ ਸਿੱਖ ਸਿੱਖ ਪੇਵਾਰਤ ਜਾਨ ਇਹੋ ਲੋਕ ਨੇ ਕੀ ਮਣਕਿਆਂ ਨੂੰ ਇਕੱਠਾ ਕਰਕੇ ਕੈਂਠਾ ਬਣਾ ਕੇ ਆਉਣ ਵਾਲੇ ਸਮੇਂ ਲਈ ਇਹ ਦੇ ਸਕਦੇ ਨੇ ਤੇ ਗੁਰੂ ਕਿਰਪਾ ਕਰੇ ਜਿਹੜਾ ਪ੍ਰੋਗਰਾਮ ਹੈ ਜਿੰਨਾਂ ਨੇ ਇੱਥੇ ਸ਼ੁਰੂ ਕੀਤਾ ਹੈ ਆਉਣ ਵਾਲੇ ਸਮੇਂ 'ਚ ਅਸੀਂ ਤਕੜੇ ਹੋ ਕੇ ਸਾਥ ਦੇਵਾਂਗੇ ਅਗਰ ਕੋਈ ਘਟਨਾ ਵਾਪਰੀ ਉਹ ਦੇ ਲਈ ਜ਼ਿੰਮੇਵਾਰ ਸ਼ਰੋਮਣੀ ਕਮੇਟੀ ਤੇ ਸਰਕਾਰ ਹੋਊਗੀ ਜਿਹੜੇ ਕਹਿੰਦੇ ਨੇ ਸ਼੍ਰੋਮਣੀ ਕਮੇਟੀ ਨਾਲ ਮੀਟਿੰਗ ਕਰ ਲੋ ਸ਼੍ਰੋਮਣੀ ਕਮੇਟੀ ਤੁਹਾਡੇ ਕੋ ਆਵੇ ਤੁਸੀਂ ਉਹਨਾਂ ਕੋ ਚਲ ਜਾਓ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਹੈ 5 ਸਾਲ ਤੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਕਤਰਾ ਨੇ ਤੇ ਮੈਂਬਰਾਂ ਨੇ ਝੂਠ ਬੋਲੇ ਆ ਇਹਨਾਂ ਤੇ ਤੇ ਖੁਦ ਮੁਕਦਮਾ ਬਣਦਾ ਤੇ ਮੁਕਦਮਾ ਜਿੰਨਾ ਤੇ ਬਣਦਾ ਜਿਹੜੇ ਖੁਦ ਦੋਸ਼ੀ ਨੇ ਸਰਕਾਰ ਸਾਡੀ ਦੋਸ਼ੀਆਂ ਨਾ ਹੁਣ ਮੀਟਿੰਗ ਕਰਾਉ ਇਸ ਲਈ ਇੱਥੇ ਕੋਈ ਟੁਕ ਨਹੀਂ ਬਣਦੀ ਅਸੀਂ ਇਹਨਾਂ ਨੂੰ ਲੈਟਰ ਲਿਖ ਚੁੱਕੇ ਆ ਸਰਕਾਰ ਦੀ ਮਰਜ਼ੀ ਹੈ ਉਹਨੇ ਗੁਰੂ ਗ੍ਰੰਥ ਸਾਹਿਬ ਦੇ ਹੱਕ ਚ ਭੁਗਤ ਕੇ ਅੰਮ੍ਰ ਸ਼ਾਂਤੀ ਭਾਈ ਚਾਰ ਕਿਸਾਨ ਚ ਲਾਇੰਡ ਆਰਡਰ ਸੁਪਰੀਮ ਕੋਰਟ ਜਾਗਤ ਜੋਤ ਨੂੰ ਮੁੱਖ ਰੱਖਣਾ ਹੈ ਜਾਂ ਦੋਸ਼ੀਆਂ ਦੇ ਮਗਰ ਜਾ ਕੇ ਗੁਰੂ ਗ੍ਰੰਥ ਸਾਹਿਬ ਤੇ ਹਮਲਾ ਕਰਨਾ ਹੈ ਇਹ ਸਰਕਾਰ ਸੋਚੇ ਅਸੀਂ ਦੱਲੇਵਾਲ ਸਾਹਿਬ ਦੇ ਦਿੱਤੇ ਹੋਏ ਇਸ ਹੁਕਮ ਨੂੰ ਸਿਰ ਮੱਥੇ ਪ੍ਰਵਾਨ ਕਰਾਂਗੇ ਔਰ ਆਖਰੀ ਦਮ ਤੇ ਆਖਰੀ ਸ਼ਾਮਾ ਤੱਕ ਇਨਸਾਫ ਲਈ ਲੜਾਂਗੇ